ਜੀ 23 ਤਰੀਕ ਦੀ ਰਾਤ ਨੂੰ ਅਰਾਊਂਡ ਪੌਣੇ 11 ਵਜੇ ਇੱਕ ਸਾਨੂੰ ਕਾਲ ਦੇਸੀ ਹੋਈ ਲੜਕਾ ਨਵਚੇਤਨ ਬੰਨੋ ਕਿ ਉਹਦੇ ਨਾਲ ਕੁਝ ਲੜਕਿਆਂ ਨੇ ਝਗੜਾ ਕੀਤਾ ਤੇ ਉਹਦੇ ਵੱਲ ਓਪਨ ਫਾਇਰ ਕੀਤਾ ਜੀ ਕਿ ਕਿਸੇ ਰੈਸਟੋਰੈਂਟ ਦੇ ਵਿੱਚ ਬੈਠ ਕੇ ਖਾਣਾ ਖਾ ਰਹੀ ਸੀ ਜਿੱਥੇ ਇਹਨਾਂ ਦੀ ਆਪਸ ਦੇ ਵਿੱਚ ਕੋਈ ਬਹਿਸ-ਬਾਜੀ ਹੋਈ ਜੋ ਬਾਹਰ ਆ ਕੇ ਇਹਨਾਂ ਦਾ ਹੱਥੋਂ ਬਾਈ ਵਿੱਚ ਬਦਲ ਗਈ ਉਹਨਾਂ ਵਿੱਚੋਂ ਉਸ ਦੌਰਾਨ ਨਵਚੇਤਨ ਦੇ ਉੱਤੇ ਇੱਕ ਲੜਦਾ ਸੀ ਵੀਪੇ ਜਿਹਨੂੰ ਬਾਊ ਕਹਿੰਦੇ ਨੇ ਉਹਨੇ ਫਾਇਰ ਕੀਤੇ ਇਹ ਦੋ ਫਾਇਰ ਉਹਦੇ ਵੱਲੋਂ ਕੀਤੇ ਗਏ ਕਿ ਜਿਹੜੇ ਚਾਰ ਲੜਕੇ ਸੀ ਇਹਨਾਂ ਨੇ ਬਾਈ ਨੇ ਮਾ ਫਾਇਰ ਦੀ ਸ਼ੁਰੂ ਕੀਤੀ 360 ਤੋਂ 25 ਲਈ ਜਿੰਨੇ ਮਾਰਕੀਟ ਕੋਲ ਬੰਦੂਗੀ ਚਾਰੂ ਕੀ ਰਿਲੇਟੇ ਬੈ ਇਹਨਾਂ ਦਾ ਜੀ ਕਾਰਨ ਸੀਗਾ ਲਾਗੇ ਲਾਗੇ ਟੇਬਲ ਲੱਗੇ ਸੀ ਜਦੋਂ ਖਾਣਾ ਖਾ ਰਹੇ ਸੀ ਤਾਂ ਠੇਕ ਕਿੱਥੀ ਹੋ ਸੀ ਆ ਬਸ ਉਹੀ ਚੋ ਲੋਕੋ ਕੋਈ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਬਹਿਸ ਹੋਈ ਉਹ ਬਹਿਸ ਤੋਂ ਬਾਅਦ ਇਹ ਜਿਹੜੇ ਪਾਰਟੀਆਂ ਤੋਂ ਬਾਹਰ ਜਾਂਦੀਆਂ ਵਾ ਇਹ ਆਪਾਂ ਕੋਲ ਇਹ ਤੋਂ ਬਾਅਦ ਜਿਹੜਾ ਨਮ ਵਿਵੇਕ ਅਲੜਾ ਵਿਵੇਕ ਵੱਲੋਂ ਫਾਇਰ ਕੀਤਾ ਜਾਂਦਾ ਵਾ ਨੱਕੇ ਟੁੱਟੇ ਜਿਹੜੇ ਪੈਰ ਦੇ ਵਿੱਚ ਲੱਗਿਆ ਵਜਾ ਰੰਜੀਸ਼ ਕੋਈ ਵਜਾ ਕੋਈ ਰੰਜੀਸ਼ ਨਹੀਂ ਸਿਰਫ ਇੱਕ ਆਪਸ ਵਿੱਚ ਝਗੜਾ ਇੰਨੀ ਕੀਤਾ ਸਪਰਿੰਗ ਕੀਤਾ ਹੈ ਲੋਕ ਪਾਰਟੀ ਚ ਤੇ ਉਹ ਐਸਾ ਚ ਕੋਈ ਵਜਾ ਨਹੀਂ ਕੋ ਪ੍ਰਾਣੀ ਰੰਜੀਸ਼ ਕੋਈ ਸਰ ਯਾਰ ਇਹ ਕੋਈ ਜਿਹੜਾ ਆਪਾਂ ਰਿਮਾਂਡ ਦੇਣਾ ਤਾਇਆ ਤੇ ਇਹਦੇ ਵਿੱਚੋਂ ਜਿਹੜਾ ਬਰਾਮਤ ਕੀਤਾ ਜਾਊਗਾ ਵੈਸੇ ਤੇ ਇਹ ਵੀ ਕਿਹਾ ਗਿਆ ਕਿ ਜਿਹੜਾ ਲਿਸੈਂਸੀ ਵੈਪਕ ਸੀਗਾ ਉਹ ਜਿਹੜਾ ਯੂਜ਼ ਕੀਤਾ ਗਿਆ ਮੌਕੇ ਤੇ ਜਦੋਂ ਤੁਹਾਨੂੰ ਕਾਲ ਆਈ ਆਪਾਂ ਉੱਥੇ ਪਹੁੰਚ ਗਏ ਵਿਦਰਨ 5 ਮਿੰਟ ਰਿਸਪੌਂਸ ਦੀ ਆਪਾਂ ਨੂੰ ਲੜਕੇ ਜਿਹੜੇ ਕੱਲ੍ਹ ਦਾ ਸੀਗਾ ਮੋਹਿਤ ਜਿਹਨੂੰ ਆਪਾਂ ਆਪੇ ਫੜ ਲਿਆ ਅਤੇ ਉਸ ਤੋਂ ਬਾਅਦ ਜਿਹੜਾ ਨੈਕਸਟ ਡੇ ਯਾਨੀ ਕਿ ਅਗਰ ਹੱਦਕਲ ਰ ਅੱਧ ਸਾਡੀ ਅਪਟੀਮ ਪਹੁੰਚੀ ਬਲੌਸੀ ਪਤਾ ਲੱਗਾ ਇਨਫੋਰਮੇਸ਼ਨ ਆਈ ਸੀ ਕਿ ਬਲੌਸੀ ਰਹਿ ਰਹੇ ਆ ਤਿੰਨ ਲੜਕੇ ਅਤੇ ਉਹਨਾਂ ਨੂੰ ਫਿਰ ਅਬਰਾਤੀ ਉੱਥੇ ਰੈਸਟ ਕੀਤਾ ਵਾ ਇੱਕ ਹੋਰ ਮੈਂ ਇਹਦੇ ਵਿੱਚ ਦੱਸਣਾ ਚਾਹਾਂਗਾ ਬਾਈ ਨੇਮ ਚਾਰ ਲੜਕਿਆਂ ਤੇ ਜਿਨ੍ਹਾਂ ਦਾ ਨਾਮ ਹੈਗਾ ਇੱਕ ਸਾਹਿਲ ਮੋਹਿਤ ਵਿਵੇਗ ਅਤੇ ਸੰਜੂ ਹੈ ਇਹਨਾਂ ਦੇ ਉੱਤੇ ਰਜਿਸਟਰ ਹੋਇਆ ਕੇਸ ਇਹਨਾਂ ਵਿੱਚ ਇੱਕ ਲੜਕਾ ਆ ਵਿਕਰਮ ਜਿਹੜਾ ਇਹਨਾਂ ਨੂੰ ਬਲੌਸੀ ਲੈ ਕੇ ਗਿਆ ਸੀ ਵਾ ਪਹਿਨਾ ਜੋ ਆਪਸ ਇਹਨਾਂ ਦਾ ਕਦੇ ਨਹੀਂ ਲੱਗਦਾ ਵਾ ਜੋ ਬਾਊ ਹੈ ਉਹਦਾ ਕਦਰ ਨਹੀਂ ਲੱਗਦਾ ਤੇ ਇੰਨੇ ਉਹਨਾਂ ਨੂੰ ਪਨਾਹ ਤੇ ਟਿਲ ਕਰਾਉ ਸੀ ਲੈ ਕੇ ਜਾ ਕੇ ਇਹਨੂੰ ਬਣਾ ਦਿੱਤਾ ਆਪਾ ਇਹਨੂੰ ਵਿੱਚ ਵਿੱਚ ਨਾਲ ਅਰੈਸਟ ਕਰਕੇ 212 ਦਾ ਵਾਅਦਾ ਕਰਕੇ ਜਿਹੜਾ ਆਪਾ ਨਾ ਦਿੱਤਾ ਉਹਨੂੰ ਵੀ ਨਾਲ ਅਰੈਸਟ ਕੀਤਾ ਗਿਆ ਫਿਰ ਦਰਸਨ ਤੋਂ ਬਿਲਕੁਲ ਸੀਸੀਟੀਵੀ ਸਾਹਮਣੇ ਆਈ ਹੈ ਤੁਹਾਨੂੰ ਬਦਲ ਕੇ ਕਿੱਡੇ ਲੱਸੀ ਤੇ ਕਿੰਨੀ ਦੀ ਤੁਹਾਨੂੰ ਪਟੇਲ ਇਹ ਰਾਉਂਡ ਅੱਧਾ ਪਾਣੋ ਕੇ ਟਰਨਾਂ ਦੇ ਅੰਦਰ ਇਹਨਾਂ ਦਾ ਆਪਸ ਵਿੱਚ ਬੈਸਟ ਵਾਕੀ ਜੋ ਕਿ ਬਾਹਰ ਆ ਗਈ ਹੈ ਕਤਤ ਐਸਾ ਕੋਈ ਸਾਹਮਣੇ ਨਹੀਂ ਆਇਆ ਕੋਈ ਪੁੱਛੇ ਕਿ ਆਪਸ ਕੋਈ ਪਹਿਲਾਂ ਕੋ ਰੰਜਿਸ਼ ਹੋਈ ਹੈ ਜਾਂ ਬਣਾਣਾ ਕੋਈ ਨਾ ਲਿਖ ਦੇ ਜੇ ਨੂੰ ਜਾਣਦੇ ਹੋ ਕੋਈ ਆਜਾ ਸਾਹਮਣੇ ਹੋਰ ਅਮ ਜੀ ਨੇ ਉਮਰ ਕਿੰਨੀ ਤੇ ਕਾਰੋਬਾਰ ਕੀ ਕਰਵਾਉਂਦੇ ਸੋ ਕੁਝ ਨੰਦਾ ਐ ਸਟੂਡੈਂਟ ਨਹੀਂ ਹੈ ਇਹ ਦਾ 30 ਤੋਂ 40 45 ਸਾਲ ਦੇ ਵਿੱਚ ਇਨਾਂ ਦੇ ਜਿਹੜੇ ਹੈਗੇ ਠੀਕ ਹੈ ਤੇ ਆਪਣੇ ਇਹਨਾਂ ਤੋਂ ਇੱਕ ਕੰਮ ਹੈਗੇ ਨਹੀਂ ਕੋਈ ਆਪਣੀ ਸਟੱਡੀ ਨਹੀਂ ਕਰਦਾ ਸਾਰੇ ਆਪਣੇ ਕੰਮ ਕਰਦੇ ਬਿਜ਼ਨਸ ਕੋ ਪਹਿਲਾਂ ਵੀ ਬੱਚੇ ਪਰਜਾ ਕੋਈ ਨਹੀਂ ਤੰਗੇ ਪਰਿਵਾਰਾਂ ਦੇ ਬੱਚੇ ਨਹੀਂ ਕੋਈ ਐਸਾ ਜਿਨ੍ਹਾਂ ਦਾ ਕੋਈ ਕ੍ਰਿਮੀਨਲ ਰਿਪੋਰਟ ਕੋਈ ਪੁਰਾਣਾ ਮੀਨ ਸਰਪ੍ਰੋਫ ਸਿਰਫ ਅ equilib ਨੂੰ ਦੇਖਿਆ ਇਹਨਾਂ ਨੇ ਕਿ ਮੈਂ ਵੀ ਤਰਾਕ ਤਰੀਕੇ ਨਾਲ ਦੇਖਿਆ ਇਹਨੇ ਕੋਈ ਪੂਰੀ ਵੱਡਾ ਇਸ ਕਰਕੇ ਇਹਨਾਂ ਦਾ ਬੁੱਸ ਚਗਾ ਇਸ ਸਮੇਂ ਵਿੱਚ ਉੱਤਪਤੀ ਕਰਦੇ ਸਭ ਤੋਂ ਪਹਿਲਾਂ ਇਹ ਚੀਜ਼ ਨਹੀਂ ਉਸ ਨੂੰ ਸੌਟ ਕਰਨਾ ਚਾਹੀਦਾ ਵਾ ਜਿਹੜਾ ਹੈ ਛੋਟੀ ਜੀ ਗੱਲ ਕੋਈ ਮੋਟਾ ਕੌਮਨੀ ਚੰਗੇ ਬਲੇਸ ਦਰਵਾਰ ਆ ਜੋ ਵੀ ਮਿਲੇ ਵੀ ਉਨ੍ਹਾਂ ਪਰਿਵਾਰਾਂ ਨੂੰ ਬਟ ਦੇਖੋ ਇਹ ਉਹਦੇ ਇੱਕ ਗੁੱਸੇ ਕਰਕੇ ਜਿਹੜਾ ਮੜੀ ਨਰਾਜ਼ ਕੀ ਸੀ ਉਹ ਬਾਹਰ ਆ ਕੇ ਨਾਲ ਫੈਟ ਚੁੱਕਾ ਗਿਆ ਮਮਾ ਕਿ ਬਾਜੂ ਦੋ ਬੰਦੇ ਮੌਕੇ ਛੱਡ ਕੇ ਆਏ ਆ ਬਾਕੀ ਤਿੰਨਾਂ ਨੂੰ ਡਿਮਾਰਟ ਲੰਕਾ ਤੇ ਉਹ ਜਿਹੜਾ ਰਹਿ ਗਈ ਇਹ ਚੀਜ਼ ਵੈਪਨ ਇਹ ਗੱਡੀ ਰਿਕਵਰ ਕਰਾਂਗੇ ਇਹ ਉਹ ਕੁਛੇ ਲੋਕਾਂ ਨੇ ਕਿਹਾ ਉਹਨਾਂ ਨੂੰ ਕਰਵਾਇਆ ਨਹੀਂ ਬਟ ਕੋਈ ਨਾ ਕੋਸਰ ਨਹੀਂ ਬਿਲਕੁਲ ਇਹਨਾਂ ਦਾ ਜਿਹੜਾ ਹੈਗਾ ਕੋਈ ਪੁਰਾਣਾ ਕੋਈ ਇਹਨਾਂ ਦੇ ਕੋਈ ਕੱਟਿਆ ਨਹੀਂ ਦਿੱਤੇ